ਹੈਲੋ ਜੀ, ਹਾਂਜੀ, Salai kadai painting vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਰੀਆਂ ਭੈਣ ਵੀਰਾਂ ਦਾ। ਸਾਰੇ ਨਿਊ ਵੀਵਰਸ ਦਾ ਜੋ ਚੈਨਲ ਤੇ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ ਜੀ, thanks. ਹਾਂਜੀ, ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਣੀ ਦੁਕਾਨ ਲਾ ਲਓ, ਬੁਟੀਕ ਲਾ ਲਓ, ਲੁੱਕ। ਆਪਣੇ ਤੋਂ 2 ਦਿਨ ਹੋ ਗਏ ਜੀ ਬਲੌਗ ਨਹੀਂ ਪਾਇਆ ਗਿਆ। ਵੈਸੇ ਆਪਾਂ ਨੇ ਦੋ ਵੱਡੀਆਂ ਵੀਡੀਓ ਪਾਈਆਂ ਹੋਈਆਂ ਨੇ, ਬਹੁਤ ਵਧੀਆ ਹੈ ਨਾ ਰਿਸਪਾਂਸ ਮਿਲਿਆ ਤੁਹਾਡੇ ਤੋਂ, ਬਹੁਤ ਵਧੀਆ। ਐਵੇਂ ਸਾਥ ਤੇ ਸਪੋਰਟ ਬਣਾਈ ਰੱਖਿਓ, ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਜਾਣਾ। ਦੇਖੋ ਜੀ ਲੈਸਾਂ ਸਾਰੀਆਂ, ਇਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਦੀਵਾਲੀ ਕਰਕੇ ਬਿਜੀ ਹੋ ਗਏ ਸੀ ਤਾਂ 2 ਦਿਨ ਬਲੌਗ ਨਹੀਂ ਪਿਆ। ਹੁਣ ਕੱਲ੍ਹ ਆਪਾਂ ਹੋ ਗਏ ਫ੍ਰੀ ਜੀ, ਹੁਣ ਆਪਣੇ ਬਲੌਗ ਤੁਹਾਨੂੰ ਰੈਗੂਲਰ ਮਿਲਿਆ ਕਰਨਗੇ। ਅਸੀਂ ਆਪਣਾ ਸਪੋਰਟ ਕਰਨਾ ਚੈਨਲ ਨੂੰ। ਹਾਂਜੀ, ਲਓ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਦਿਖਾ ਰਹੀ ਹਾਂ ਚ ਪਾਂਡਾ ਪੈਨਸਲ। ਦੇਖੋ ਜੀ, ਜੋ ਮੇਰੀਆਂ ਭੈਣਾਂ ਘਰੇ ਵਰਕ ਕਰਦੀਆਂ ਨੇ ਨਾ ਸੂਟਾਂ 'ਤੇ, ਇਹ ਪੈਨਸਲਾਂ ਉਹਨਾਂ ਲਈ ਬਹੁਤ ਵਧੀਆ ਨੇ ਜੀ। ਦੇਖੋ, ਐਵੇਂ ਦੀ ਪੈਨਸਲ ਹੁੰਦੀ ਹੈ ਇਹ। ਆਹ ਇਹ 'ਤੇ ਧਾਗਾ ਜਿਹਾ ਲੱਗਿਆ ਹੋਇਆ ਮੂਹਰੇ, ਧਾਗਾ ਖਿੱਚ ਕੇ ਘਟੀ ਜਾਂਦੀ ਹੁੰਦੀ ਹੈ। ਇਹ ਥੋੜ੍ਹੀ ਜਿਹੀ ਘਟੀ ਹੋਈ ਹੈ, ਦੇਖੋ ਜੀ। ਜਦੋਂ ਇਹ ਖਤਮ ਹੋ ਜਾਂਦੀ ਹੈ, ਧਾਗਾ ਖਿੱਚ ਕੇ ਘਟੀ ਜਾਂਦੀ ਹੈ ਕਿ ਇਹਦੇ ਨਾਲ ਨਾ ਵਾਈਟ ਜਿਹੇ ਕਲਰ ਦੀ, ਡਾਰਕ ਜਿਹੀ ਵਾਈਟ ਨਿਸ਼ਾਨੀ ਲੱਗ ਜਾਂਦੀ ਹੈ, ਬਹੁਤ ਹੀ ਸੋਹਣੀ ਨਿਸ਼ਾਨੀ ਲੱਗਦੀ ਹੈ। ਇਹਦਾ ਇੱਕ ਫਾਇਦਾ ਹੋਰ ਪਤਾ ਕੀ ਹੈ ਜੀ, ਜੇਕਰ ਥੋੜ੍ਹੀ ਬਹੁਤੀ ਗਲਤ ਲੱਗ ਜੇ ਜਾਂ ਵੱਧ, ਆਪਾਂ ਕਹਿ ਦਿੰਦੇ ਨਿਸ਼ਾਨੀ ਕਈ ਵਾਰ ਵੱਧ ਲੱਗ ਜਾਂਦੀ ਹੈ, ਫਿਰ ਆਪਾਂ ਨੇ ਹੈ ਨਾ ਸਾਫ਼ ਕਰਨੀ ਹੁੰਦੀ ਹੈ, ਇਹ ਪ੍ਰੈਸ ਨਾਲ ਹੀ ਸਾਫ਼ ਹੋ ਜਾਂਦੀ ਹੈ। ਮੈਂ ਇੱਕ ਦਿਨ ਤੁਹਾਨੂੰ ਪ੍ਰੈਸ ਨਾਲ ਵੀ ਸਾਫ਼ ਕਰਕੇ ਦਿਖਾਊਂਗੀ। ਅਤੇ ਇਹ ਜਿਵੇਂ ਮੈਂ ਤੁਹਾਨੂੰ ਐਂ ਵੀ ਦੱਸਦੀ ਹਾਂ, ਇਹ ਜਿਵੇਂ ਬਲੈਕ ਸੂਟ ਹੋ ਗਿਆ, ਉਹ 'ਤੇ ਬਹੁਤ ਸੋਹਣੀ ਨਿਸ਼ਾਨੀ ਲੱਗਦੀ ਹੈ। ਡਾਰਕ ਸੂਟ ਆ ਗਏ, ਉਹਨਾਂ 'ਤੇ ਜ਼ਿਆਦਾ ਵਧੀਆ ਲੱਗਦੀ ਹੈ। ਥੋੜ੍ਹੇ ਜਿਹੇ ਜਿਹੜੇ ਲਾਈਟ ਆ ਜਾਂਦੇ ਨੇ ਹੈ ਨਾ, ਜਿਵੇਂ ਕਰੀਮ ਆ ਗਿਆ, ਵਾਈਟ ਜਿਹਾ ਜੀ, ਉਹਦੇ ਵਿੱਚ ਜੇ ਮਿਲ ਜਾਂਦੀ ਹੈ, ਉਹਨਾਂ 'ਤੇ ਨਹੀਂ ਇਹਦੇ ਨਾਲ ਆਪਾਂ ਨਿਸ਼ਾਨੀ ਲਾ ਸਕਦੇ। ਆਪਾਂ ਸੂਟ ਵਰਕ ਕਰਦੇ ਹਾਂ, ਪੇਂਟ ਕਰਦੇ ਹਾਂ ਹੈ ਨਾ, ਜਦੋਂ ਆਪਾਂ ਨੇ ਸੂਟ ਛਾਪਣਾ ਹੁੰਦਾ ਨਾ, ਇਹਦੇ ਨਾਲ ਹੀ ਛਾਪਿਆ ਜਾਂਦਾ ਹੁੰਦਾ। ਅਤੇ ਚਲੋ ਆਪਾਂ ਟਰੇਸ ਵੀ ਕਰ ਲੈਂਦੇ ਹੁੰਦੇ ਹਾਂ ਹੈ ਨਾ। ਦੇਖੋ ਜੀ, ਇੱਕ ਸੂਟ ਸਾਟ ਛਾਪਣ ਲਈ ਇਹ ਪੈਨ ਆਉਂਦੇ ਨੇ ਜੀ, ਜੈਲ ਜੀ ਵਰਗੇ ਪੈਨ ਆਉਂਦੇ ਹੁੰਦੇ ਨੇ। ਉਹ ਪੈਨਸਲ ਆਪਾਂ 20 ਰੁਪਏ ਦੀ ਸੇਲ ਕਰਦੇ ਹਾਂ, ਇਹ ਪੈਨ 10 ਰੁਪਏ ਦਾ ਸੇਲ ਕਰਦੇ ਹਾਂ ਜੀ। ਇਹ ਪੈਨ ਵੀ ਆਉਂਦੇ ਆ, ਜੈਲ ਵਰਗੇ ਹੁੰਦੇ ਆ, ਇਹਦੇ ਨਾਲ ਵੀ ਫਲਾਵਰ ਬਣ ਜਾਂਦੇ ਆ, ਸੂਟ ਛਾਪੇ ਜਾਂਦੇ ਆ ਹੈ ਨਾ, ਪੇਂਟ ਕਰਨ ਵਾਸਤੇ, ਵਰਕ ਕਰਨ ਵਾਸਤੇ। ਜਿਵੇਂ ਉਹ ਪੈਨਸਲਾਂ ਹੋ ਗਈਆਂ, ਬਹੁਤ ਕੁੜੀਆਂ ਤਾਂ ਜੀ ਹੁਣ ਸੂਟ ਸਿਉਂਦੀਆਂ ਨੇ ਨਾ, ਮੇਰੇ ਲਵੋਂ ਬਸ ਸੂਟਾਂ 'ਤੇ ਨਿਸ਼ਾਨੀਆਂ ਲਾਉਣ ਵਾਸਤੇ ਹੀ ਲੈ ਜਾਂਦੀਆਂ ਨੇ।
ਐ ਸਲੂਟ ਵੀ ਲੈ ਕੇ ਜਾਂਦੀਆਂ ਨੇ। ਬਾਕੀ ਇਹ ਆ ਗਈਆਂ ਜੀ ਗੁੱਟੀਆਂ ਵਰਕ ਕਰਨ ਵਾਲੀਆਂ, ਤੁਹਾਨੂੰ ਦਿਖਾਵਾਂ। ਠੀਕ ਹੈ ਜੀ, ਇਹ ਵੀ ਆਪਣੇ ਲਵੇ ਕਾਫੀ ਕਲਰਾਂ 'ਚ ਨੇ। ਜੇਕਰ ਕਿਸੇ ਨੇ ਸੂਟ ਵਰਕ ਕਰਾਉਣੇ ਨੇ, ਪੇਂਟ ਕਰਵਾਉਣੇ ਨੇ, ਆਰਡਰ ਬੁੱਕ ਕਰ ਸਕਦੇ ਹੋ। ਲੈਸ ਲਵਾ ਕੇ ਸਟਿਚਿੰਗ ਕਰਵਾਉਣੀ ਨੇ ਸੂਟ। ਬਾਕੀ ਕੋਟੀਆਂ ਜੈਕਟਾਂ ਬਣਵਾਉਣੀਆਂ ਨੇ ਉਹ ਵੀ। ਦੇਖੋ, ਇਹ ਆ ਗਈ ਜੀ ਮੋਤੀ। ਇਹ ਸੂਟ ਵਰਕ ਕਰਨ ਦੀ ਸਾਰਾ ਸਮਾਨ ਦਿਖਾ ਰਿਹਾ ਤੁਹਾਨੂੰ, ਹਨਾ। ਮੋਤੀ ਵੀ ਸੂਟਾਂ 'ਚ ਲੱਗਦੇ ਨੇਗੇ। ਠੀਕ ਹੈ ਜੀ। ਇੱਕ ਇਹ ਆ ਗਿਆ ਜੀ ਗੋਲ ਕਲਰ ਦਾ ਸਕੇਲ ਜਿਹਾ। ਦੇਖੋ, ਜਦੋਂ ਜਿਹੜੇ ਆਪਾਂ ਗੋਲ ਸਰਕਲ ਬਣਾਉਣੇ ਹੁੰਦੇ ਆ, ਦੇਖੋ ਕਈ ਸਰਕਲ ਬਣੇ ਹੋਏ ਨੇ ਇਹਨਾਂ 'ਚ, ਜਿਵੇਂ ਦੇ ਮਰਜ਼ੀ ਆਪਾਂ ਬਣਾ ਸਕਦੇ ਹਾਂ। ਇਹ 'ਚ ਸਾਰੇ ਕਲਰ ਨੇ। ਗੁੱਟੀਆਂ 'ਚ ਜੀ ਸੂਈਆਂ ਵੀ ਹੈਗੀਆਂ ਨੇ ਆਪਣੇ ਲਵੇ, ਉਹ ਅਲੱਗ ਦੀਆਂ ਸੂਈਆਂ ਆਉਂਦੀਆਂ ਨੇ। ਦੇਖੋ, ਤੁਹਾਨੂੰ ਪਤਾ ਹੀ ਆ ਹਨਾ, ਵਰਕ ਕਰਨ ਵਾਸਤੇ। ਇਹ ਆਪਾਂ ਲੱਗੇ ਸੀ ਜੀ ਆਪਣੀ ਬੁਟੀਕ ਦੀ ਉਹ ਸਫਾਈ ਕਰਨੀ ਰਹਿੰਦੀ ਸੀਗੀ। ਮੈਂ ਕਿਹਾ ਚਲੋ ਆਪਣੀ ਦੁਕਾਨ ਸਾਫ਼ ਕਰ ਲਈਏ ਪਹਿਲਾਂ ਆਪਾਂ ਵੀ। ਮੈਨੂੰ ਐਂ ਸੀ ਵੀ ਦੀਵਾਲੀ ਦੇ ਲਵੇ ਜੇ ਕਰਾਂਗੇ, ਤਾਂ ਕਰਕੇ ਆਪਾਂ ਨੇ ਕੱਲ੍ਹ ਕੋਈ ਬਲੌਗ ਨਹੀਂ ਬਣਾਇਆ। ਦੇਖੋ, ਸਾਰੀ ਦੁਕਾਨ ਆਪਾਂ ਨੇ ਪੂਰੀ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ ਆ। ਬਾਕੀ ਜੀ ਕਸਟਮਰ ਵੀ ਆ ਜਾਂਦੇ ਨੇ ਹਨਾ ਵਿੱਚ ਦੀ ਸਮਾਨ ਲੈਣ। ਜੇਕਰ ਮੇਰਾ ਬਲੌਗ ਥੋੜ੍ਹਾ ਜਿਹਾ ਵੀ ਚੰਗਾ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਸਵੇਰ ਨਵੇਂ ਬਲੌਗ ਦੇ ਨਾਲ। ਵਾਹਿਗੁਰੂ ਜੀ ਇਹ ਦੀਵਾਲੀ ਸਾਰਿਆਂ ਲਈ ਸੁੱਖਾਂ ਭਰੀ ਲੈ ਕੇ ਆਵੇ ਜੀ, ਹਨਾ। ਸਾਰੇ ਆਪੋ ਆਪਦੇ ਘਰਾਂ 'ਚ ਹੱਸਦੇ ਵਸਦੇ ਰਹੋ ਤੇ ਵਧੀਆ ਦੀਵਾਲੀ ਲੰਘੇ ਸਾਰਿਆਂ ਦੀ। ਚਲੋ ਜੀ, ਠੀਕ ਹੈ, ਧੰਨਵਾਦ।